ਸਾਧ ਸੰਗਤ ਜੀਓ, ਮਨਜੀਤ ਸਿੰਘ ਜੱਜਿਆਣੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਈ ਵਾਰ ਸਾਡੇ ਪਰਿਵਾਰਕ ਮਸਲੇ ਸਮੇਂ ਸਿਰ ਮਸਲਿਆਂ ਦਾ ਹੱਲ ਨਾ ਹੋਣ ਕਰਕੇ ਇੰਨੇ ਉਲਝ ਜਾਂਦੇ ਹਨ ਕਿ ਬਹੁਤ ਵੱਡਾ ਨੁਕਸਾਨ ਦਾ ਕਾਰਨ ਬਣਦੇ ਹਨ। ਸੋ ਵਿਚਾਰ ਦਾਸ ਨਾਲ ਇਹ ਬੀਤੀ ਗੱਲ ਕਿ ਕੁਝ ਸਮਾਂ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨਜ਼ਦੀਕ ਕਿਸੇ ਘਰ ਵਿੱਚ ਬੈਠੇ ਹੋਏ ਸਾਂ। ਸੋ ਮੇਰੇ ਇੱਕ ਬਹੁਤ ਹੀ ਅੱਛੇ ਦੋਸਤ ਮਿੱਤਰ ਧਾਰਮਿਕ ਪੁਰਸ਼ ਮੇਰੇ ਕੋਲ ਆਏ, ਹੋਰ ਵੀ ਉੱਥੇ ਪਰਿਵਾਰ ਬੈਠਾ ਸੀ। ਸੋ ਉਹਨਾਂ ਦਾ ਨਾਲ ਉਹਨਾਂ ਦੇ ਮਿਸਿਜ ਵੀ ਸੀ ਸਨ। ਸੋ ਦਾਸ ਨੇ ਪੁੱਛਿਆ ਕਿ ਅੱਜ ਤੁਸੀਂ ਉਦਾਸ ਹੋ? ਉਹ ਆਂਹਦੇ ਜੀ ਤੁਹਾਨੂੰ ਇੱਕ ਮੈਂ ਸਾਈਡ ਤੇ ਜਾ ਕੇ ਗੱਲ ਕਰਨੀ ਆ। ਮੈਂ ਕਿਹਾ ਕਰੋ। ਕਹਿੰਦੇ ਭਾਜੀ ਬਹੁਤ ਮੁਸ਼ਕਲ ਆਈ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਬਹੁਤ ਮੁਸ਼ਕਲ ਪੈ ਗਈ ਆ ਕਿ ਮੇਰੇ ਭਰਾ ਨੇ ਸਾਨੂੰ ਘਰੋਂ ਕੱਢ ਕੇ ਨਾ ਸਾਰੇ ਪਰਿਵਾਰ ਨੂੰ ਸਾਨੂੰ ਬੱਚਿਆਂ ਸਮੇਤ ਤੇ ਕਬਜ਼ਾ ਕਰ ਲਿਆ ਤੇ ਅਸੀਂ ਹੁਣ ਘਰ 'ਚ ਨਹੀਂ ਰਹਿ ਰਹੇ, ਲਾਗੇ ਰਹਿ ਰਹੇ ਹਾਂ। ਉਸ ਦਾ ਕਹਿਣਾ ਕਿ ਜੇ ਤੁਸੀਂ ਘਰ ਆਏ ਤਾਂ ਗੋਲੀ ਮਾਰ ਦਿਆਂਗਾ, ਗੋਲੀ ਮਾਰ ਕੇ ਮਾਰ ਦਿਆਂਗਾ। ਬੜੀ ਮੁਸ਼ਕਲ ਬਣੀ ਆ। ਦਾਸ ਚੁੱਪ ਕਰ ਰਿਹਾ ਕਿਉਂਕਿ ਉਹਨੇ ਕੁਝ ਜਾਨ ਵੱਲੋਂ ਕਿਹਾ ਹੀ ਨਹੀਂ ਸੀ। ਫਿਰ ਕਹਿੰਦਾ ਵੀ ਤੁਸੀਂ ਚੱਲੋਗੇ? ਦਾਸ ਨੇ ਉਸੇ ਟਾਈਮ ਤੇ ਕਹਿਤਾ ਹਾਂਜੀ ਚਲੋ ਚਲੋ ਚੱਲੀਏ। ਸੋ ਤੁਰਨ ਹੀ ਲੱਗੇ ਆ ਤੇ ਨਾਲ ਹੀ ਉਹ ਜੋ ਸਾਡੇ ਸਾਂਝ ਵਾਲੇ ਸਨ ਗੁਰਮੁਖ, ਉਹ ਆਂਹਦੇ ਜੀ ਉਹਨੇ ਗੋਲੀ ਮਾਰ ਦੇਣੀ, ਨਾ ਜਾਇਓ। ਸੋ ਦਾਸ ਨੇ ਕੋਈ ਜਵਾਬ ਦਿੰਦਾ ਉਸ ਤੋਂ ਪਹਿਲਾਂ ਹੀ ਉਹਨਾਂ ਦੀ ਮੈਸੇਜ ਬੋਲ ਪਏ ਕਿ ਜਦੋਂ ਤੁਸੀਂ ਭਾਜੀ ਨੂੰ ਗੱਲ ਸੁਣਾ ਦਿੱਤੀ ਆ ਤੇ ਫਿਰ ਉਹਨਾਂ ਦੀ ਮਰਜ਼ੀ ਜੋ ਉਹ ਕਹਿੰਦੇ ਸੁਣੋ, ਤੁਸੀਂ ਹੁਣ ਚੁੱਪ ਕਰ ਰਵੋ। ਉਹ ਉਹ ਸਮਝ ਗਏ, ਮੇਰੇ ਬੋਲਣ ਤੋਂ ਪਹਿਲਾਂ ਉਹਨਾਂ ਦੇ ਮੈਸੇਜ ਬੋਲ ਪਏ। ਸੋ ਅਸੀਂ ਤਿੰਨੋਂ ਜਾਣੇ ਨਾ ਉਹਨਾਂ ਦੇ ਘਰ ਵੱਲ ਚੱਲ ਪਏ ਜਿੱਥੇ ਉਹ ਕਹਿੰਦੇ ਸੀ ਮੁਸ਼ਕਲ ਬਣੀ ਆ, ਭਰਾ ਨੇ ਗੋਲੀ ਮਾਰ ਦੇਣੀ। ਸੋ ਗਏ, ਜਾ ਕੇ ਉਹ ਦਰਵਾਜ਼ੇ ਦੀ ਬੈਲ ਅਸੀਂ ਮਾਰੀ ਆ ਤੇ ਅੰਦਰੋਂ ਇੱਕ ਉਹਨਾਂ ਦਾ ਕੋਈ ਕੰਮ ਕਰਨ ਵਾਲਾ ਬੰਦਾ ਨਿਕਲਿਆ। ਸੋ ਉਹਨੇ ਸਾਨੂੰ, ਉਹਨਾਂ ਦਾ ਹੀ ਘਰ ਸੀ ਵੇਖੋ ਜਿਨ੍ਹਾਂ ਦੇ ਘਰ ਗਏ, ਬਾਹਰ ਕੱਢਿਆ ਸੀ। ਸੋ ਡਰਾਇੰਗ ਰੂਮ ਵਿੱਚ ਬਹਾਇਆ, ਡਰਾਇੰਗ ਰੂਮ 'ਚ ਬੈਠ ਗਏ ਆ ਤੇ ਉਹ ਰਸੋਈ 'ਚੋਂ ਚਾਹ ਪਾਣੀ ਬਣਾ ਕੇ ਸਾਡੇ ਵਾਸਤੇ ਲੈ ਆਇਆ। ਤੇ ਇੰਨੇ ਚਿਰ ਨੂੰ ਕੀ ਹੋਇਆ ਵੀ ਸਾਧ ਸੰਗਤ ਉਹਨਾਂ ਦਾ ਭਰਾ ਜਿਹਦੇ ਨਾਲ ਝਗੜਾ ਚੱਲਦਾ ਸੀ ਨਾ, ਉਹ ਵੀ ਆ ਗਿਆ ਉੱਥੇ। ਸੋ ਆਣ ਕੇ ਉਹਨੇ ਕੋਈ ਫਤਿਹ ਨਹੀਂ, ਕੋਈ ਸਤਿ ਸ੍ਰੀ ਅਕਾਲ ਨਹੀਂ ਕੀਤੀ, ਕਿਉਂਕਿ ਉਹਨੇ ਸਮਝਿਆ ਵੀ ਸ਼ਾਇਦ ਪਤਾ ਨਹੀਂ ਕੋਈ ਲੜਾਈ ਝਗੜਾ ਕਰਨ ਵਾਸਤੇ ਨਾ ਕੋਈ ਨਾਲ ਇਹ ਆਦਮੀ ਲਿਆਂਦਾ ਜਾਂ ਕੋਈ ਪਤਾ ਨਹੀਂ ਕੀ ਬਣੇ। ਸੋ ਉਹ ਗੁੱਸੇ ਦੇ ਵਿੱਚ ਨਹੀਂ ਮੇਰੇ ਨਾਲ ਬੋਲੇ, ਕੋਈ ਗੱਲ ਨਹੀਂ ਚਲੋ ਉਹ ਉਹ ਬੈਠ ਗਏ। ਜਦੋਂ ਦਾਸ ਨੇ ਉਸਦੇ ਭਰਾ ਵੱਲ ਵੇਖਿਆ ਨਾ ਤੇ ਹੈਰਾਨ ਹੀ ਹੋ ਗਿਆ। ਉਹ ਸ਼ਹਿਰ ਦਾ ਇੱਕ ਨਾਮੀ ਬੰਦਾ, ਇੱਕ ਬੜਾ ਜਾਣਿਆ ਪਛਾਣਿਆ ਚਿਹਰਾ। ਮੈਂ ਕਿਹਾ ਇਹ ਤੇ ਇਹਦਾ ਤੇ ਨਾਮ ਹੀ ਬੜਾ ਸ਼ਹਿਰ ਦੇ ਵਿੱਚ, ਬੜਿਆਂ ਬੜਿਆਂ ਚੰਗੀਆਂ ਥਾਵਾਂ ਤੇ ਇਹਨੂੰ ਮੈਂ ਵੇਖਿਆ ਔਰ ਬਹੁਤ ਜ਼ਿਆਦਾ ਇਹਦੀ ਲੋਕਾਂ ਦੇ ਨਾਲ ਰਹਿਣ ਸਹਿਣ, ਯਾਰੀ ਦੋਸਤੀ ਬੜੀ ਵੱਡੀ ਆ। ਚਲੋ ਪਰਮੇਸ਼ਰ ਜਾਣੇ। ਬੈਠੇ ਰਹੇ, ਚਾਹ ਪਾਣੀ ਛਕਿਆ ਸੀ ਤੇ ਫਿਰ ਦਾਸ ਨੇ ਉਹਦੇ ਭਰਾ ਨੂੰ ਕਿਹਾ, ਜੀ ਕੋਈ ਗੱਲ ਸੁਣਾਓ ਤੇ ਜੋ ਤੁਹਾਡੇ ਘਰ ਦੇ ਵਿੱਚ ਚੱਲ ਰਹੀ ਆ, ਸੁਣਾਓਗੇ? ਉਹ ਆਂਹਦੇ ਸੁਣਾ ਦਿੰਦੇ। ਸੁਣਾਈ ਉਹਨਾਂ ਗੱਲ ਸਾਰੀ, ਸਾਰੀ ਗੱਲ ਸੁਣਾਈ ਆ। ਪਹਿਲੋਂ ਉਹਨਾਂ ਦੇ ਵੱਡੇ ਭਰਾ ਨੇ ਵੀ ਮੈਨੂੰ ਸਾਰੀ ਗੱਲ ਸੁਣਾਈ ਸੀ, ਫਿਰ ਇਹ ਛੋਟੇ ਨੇ ਵੀ ਸਾਰੀ ਗੱਲ ਸੁਣਾਤੀ ਕਿ ਮੈਂ ਕਬਜ਼ਾ ਕੀਤਾ, ਨਹੀਂ ਕੀਤਾ, ਕੀ ਸਾਡਾ ਲੈਣ ਦੇਣ, ਕੀ ਗੱਲ ਕੀ ਬਾਤ। ਦਾਸ ਨੇ ਸੁਣੀ। ਦਾਸ ਨੇ ਸੁਣ ਕੇ ਗੱਲ ਤੇ ਫਿਰ ਫੈਸਲਾ ਵੀ ਕਰਨਾ ਸੀ ਕਿ ਤੁਹਾਡੇ ਵਿੱਚੋਂ ਕਿਹਦੀ ਕਸੂਰ ਆ ਜਾਂ ਕਿਹਦੀ ਗੱਲਬਾਤ। ਸੋ ਦਾਸ ਨੇ ਇਹ ਫੈਸਲਾ ਕੀਤਾ ਗੁਰੂ ਦੇ ਹੁਕਮ ਅਨੁਸਾਰ ਭਈ ਮੈਂ ਦੋਵਾਂ ਦੀ ਗੱਲ ਸੁਣੀ। ਜਿਨ੍ਹਾਂ ਨੇ ਮੈਨੂੰ ਖੜਿਆ ਸੀ ਨਾ ਨਾਲ ਭਾਈ ਸਾਹਿਬ ਨੇ, ਮੈਂ ਕਿਹਾ ਜੀ ਤੁਹਾਡੇ ਭਰਾ ਦਾ ਕਸੂਰ ਐਡਾ ਨਹੀਂ ਜੇ ਹੈਗਾ, ਐਡਾ ਕਸੂਰ ਤੁਹਾਡੇ ਭਾਈ ਸਾਹਿਬ ਦਾ ਨਹੀਂ ਹੈਗਾ, ਜਿਹਨੂੰ ਉਹ ਦੁਸ਼ਮਣ ਸਮਝ ਕੇ ਬੈਠੇ ਸੀ, ਗੋਲੀ ਮਾਰ ਦੇਣੀ ਕਹਿੰਦੇ ਸੀ। ਸੋ ਮੈਂ ਕਿਹਾ ਜੀ ਇਹਨਾਂ ਦਾ ਕਸੂਰ ਨਹੀਂ ਐਡਾ। ਉਹ ਜਿਹਨੇ ਦਾਸ ਨੂੰ ਖੜਿਆ ਸੀ ਉਹ ਵੇਖੇ ਵੀ ਨਾਲ ਤੇ ਮੈਂ ਲਾਇਆ ਤੇ ਮਦਦ ਇਹ ਦੂਜੇ ਦੀ ਕਰਨ ਡਿਆ ਵੇ, ਇਹ ਕੀ ਬਣ ਗਈ ਗੱਲ। ਚਲੋ ਖੈਰ ਚੁੱਪ ਕਰ ਰਹੇ ਕਿਉਂਕਿ ਸਾਰੇ ਜਾਣੇ ਬੈਠੇ ਸਾਂ। ਸੋ ਕੁਝ ਪਲ ਹੋਰ ਬੀਤੇ, ਉਹ ਉਹਨਾਂ ਦੇ ਛੋਟੇ ਭਰਾ ਨੇ ਵੀ ਗੱਲ ਸੁਣ ਲਈ ਹੈ, ਜਿਹੜਾ ਕਹਿੰਦਾ ਸੀ ਮੈਂ ਗੋਲੀ ਮਾਰ ਦੂੰਗਾ, ਉਹਨੇ ਵੀ ਗੱਲ ਸੁਣੀ। ਬੜਾ ਸੋਹਣਾ, ਬੜਾ ਮਹਾਰਾਜ ਦੀ ਕਿਰਪਾ, ਉਹਦਾ ਰਹਿਣ ਸਹਿਣ ਵੇਖਣ ਨੂੰ ਸ਼ਕਲ ਸੂਰਤ। ਤੇ ਉਹ ਕੁਝ ਚਿਰ ਬੈਠੇ ਆ ਨਾ, ਉੱਥੇ ਕੀ ਭਾਣਾ ਵਰਤ ਗਿਆ। ਉੱਥੇ ਉਹਦਾ ਭਰਾ, ਉਹ ਜਿਹਨੂੰ ਅਸੀਂ ਸਮਝਾਉਣ ਗਏ ਸੀ, ਗੱਲ ਕਰਨ ਗਏ ਸੀ, ਉੱਚੀ ਉੱਚੀ ਭੁੱਬਾਂ ਮਾਰ ਕੇ ਤੇ ਉੱਥੇ ਰੋ ਪਿਆ। ਵੇਖੋ ਕੀ ਕਲਾ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ, ਕਿਉਂਕਿ ਹਰਿਮੰਦਰ ਸਾਹਿਬ ਦੇ ਨਜ਼ਦੀਕ ਹੀ ਇਹ ਘਰ ਆ। ਬੇਨਤੀ ਕਰਕੇ ਤੇ ਵੇਖੋ ਸਾਰੇ ਸਾਰੇ ਹੀ ਜਾਂਦੇ, ਅਸੀਂ ਵੀ ਬੇਨਤੀ ਕੀਤੀ, ਸੱਚੇ ਪਾਤਸ਼ਾਹ ਗੁਰਮੁਖਾਂ ਤੇ ਕਿਰਪਾ ਕਰੋ, ਪਰਿਵਾਰ ਇੱਕ ਹੋ ਜਾਣ, ਸਾਡਾ ਫਰਜ਼ ਵੀ ਬਣਦਾ ਇਹ ਬੇਨਤੀਆਂ ਕਰਨੀਆਂ, ਕੋਸ਼ਿਸ਼ ਕਰਨੀ। ਸੋ ਉਹ ਭੁੱਬਾਂ ਮਾਰਦਾ ਮਾਰਦਾ ਉੱਥੋਂ ਉਹ ਹੋ ਕਰਕੇ ਰੋ ਰੋ ਕੇ ਬਾਹਰ ਨੂੰ ਭੱਜ ਗਿਆ, ਮਤਲਬ ਕਮਰੇ ਚੋਂ ਬਾਹਰ ਚਲੇ ਗਿਆ। ਸੋ ਬਹੁਤੇ ਹੈਰਾਨ ਹੋ ਗਏ, ਪਰ ਦਾਸ ਹੈਰਾਨ ਨਹੀਂ ਹੋਇਆ, ਕਿਉਂਕਿ ਮੈਂ ਦੋ ਸੋਚਦਾ ਕਿ ਕੋਈ ਕਾਰਨ ਹੋਏਗਾ, ਚਲੋ ਲੱਗ ਜਾਂਦਾ ਪਤਾ, ਕੋਈ ਗੱਲ ਨਹੀਂ, ਅੰਦਾਜ਼ਾ ਵੀ ਸੀ। ਸੋ ਬਾਹਰੋਂ ਆਇਆ ਕੁਝ ਸੈਕਿੰਡ ਬਾਅਦ, ਕੁਝ ਮਿੰਟਾਂ ਬਾਅਦ, ਦੋ ਮਿੰਟ ਬਾਅਦ ਲਾ ਲਓ, ਅੰਦਰ ਆਇਆ ਤੇ ਬਹਿ ਗਿਆ। ਉਹਨੇ ਰੁਮਾਲ ਨਾਲ ਆਪਣਾ ਮੂੰਹ ਪੂੰਝਿਆ ਤੇ ਫੇਰ ਉਹ ਗੱਲ ਕਰਨ ਲੱਗਾ, ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਨ ਲੱਗਾ ਫੇਰ, ਤੇ ਫੇਰ ਉਹ ਹਾਲਾਤ ਬਣ ਗਏ। ਫੇਰ ਉਹਦਾ ਦੂਜੀ ਵਾਰ ਰੋਣ ਨਿਕਲ ਗਿਆ, ਤੀਜੀ ਵਾਰ ਨਿਕਲ ਗਿਆ। ਸਭ ਬੈਠੇ ਰਹੇ ਚੁੱਪ ਸ਼ਾਂਤ, ਕੋਈ ਨਹੀਂ ਬੋਲਿਆ। ਇਹਨਾਂ ਚੋਂ ਪੰਜ ਕੁ ਸਰੀਰ ਹੀ ਬੈਠੇ ਸੀ, ਕੋਈ ਵੀ ਨਹੀਂ ਬੋਲਿਆ। ਇੱਕ ਦਾਸ ਦੇ ਨਾਲ ਜਿਹਨਾਂ ਨੂੰ ਖੜਿਆ ਸੀ, ਇੱਕ ਦਾਸ ਉਹ ਗੁਰਮੁਖ, ਉਹਨਾਂ ਦੀ ਮਿਸਜ ਦੇ ਨਾਲ ਭਰਾ ਉਹਨਾਂ ਦਾ, ਇੱਕ ਉਹਨਾਂ ਦਾ ਚਾਹ ਜਿਹਨੇ ਪਿਆਈ ਸਾਨੂੰ, ਪੰਜ ਕੁ ਸਰੀਰ ਸੀ।
ਸੋ ਉਹ ਰੋਂਦਾ ਰੋਂਦਾ ਤਿੰਨ ਵਾਰੀ, ਇੱਕ ਵਾਰੀ ਬਾਹਰ ਨਿਕਲ ਗਿਆ, ਦੋ ਵਾਰੀ ਉੱਥੇ ਰੋਇਆ, ਬਹੁਤ ਰੋਇਆ। ਤੇ ਚੁੱਪ ਕਰ ਸਮੇਂ ਦੀ ਵੇਟ ਕੀਤੀ ਵੀ ਵੇਖੋ ਕੀ ਹੋਣ ਵਾਲਾ, ਕੀ ਬਣਨ ਵਾਲਾ, ਇਹ ਤੇ ਵਾਹਿਗੁਰੂ ਜਾਣੇ। ਤੇ ਉਦੋਂ ਬਾਅਦ ਉਹ ਆਪਣੇ ਦਿਲ ਨੂੰ ਸਮਝਾਇਆ, ਉਹਨੇ ਠਰਮੇ 'ਚ ਆਇਆ ਤੇ ਕਹਿੰਦਾ ਜੀ ਅੱਜ ਕੀ ਵਾਰ ਆ, ਸ਼ੁੱਕਰਵਾਰ ਆ ਜੀ ਅੱਜ, ਕੱਲ੍ਹ ਨਹੀਂ ਤੇ ਐਤਵਾਰ ਨੂੰ ਜੀ ਮਕਾਨ ਖਾਲੀ ਹੋ ਜਾਊਗਾ। ਬਸ ਇੰਨਾ ਬਚਨ ਕੀਤਾ, ਐਤਵਾਰ ਨੂੰ ਮਕਾਨ ਖਾਲੀ ਹੋ ਜਾਊਗਾ। ਸੋ ਦਾਸ ਨੇ ਬਹੁਤਾ ਨਹੀਂ ਬੋਲਿਆ, ਦਾਸ ਨੇ ਕਿਹਾ ਠੀਕ ਠੀਕ ਹੈ। ਚਲੋ ਇੱਕ ਅੱਧਾ ਮਿੰਟ ਹੋਰ ਬੈਠੇ ਹਾਂ, ਕਿਉਂਕਿ ਜੋ ਫੈਸਲਾ ਸੀ ਹੋ ਗਿਆ। ਸੋ ਤੁਰਨ ਲੱਗੇ ਉੱਥੋਂ, ਤੁਰਨ ਲੱਗੇ ਆ ਤੇ ਫਿਰ ਇੱਕ ਚੀਜ਼ ਹੋਰ ਵਾਪਰ ਗਈ, ਇੱਕ ਚੀਜ਼ ਹੋਰ ਵਾਪਰ ਗਈ ਜੋ ਮਹਾਰਾਜ ਨੇ ਸਾਨੂੰ ਸਮਝਾਇਆ, ਉਹ ਫਿਰ ਵਾਪਰ ਗਈ। ਸੋ ਉਹ ਬੰਦਾ ਜਿਹਨੇ ਮੈਨੂੰ ਘਰ 'ਚ ਐਂਟਰ ਸਮੇਂ ਫਤਿਹ ਨਹੀਂ ਸੀ ਬੁਲਾਈ, ਸਤਿ ਸ੍ਰੀ ਅਕਾਲ ਨਹੀਂ ਬੁਲਾਈ ਸੀ, ਦੁਸ਼ਮਣ ਸਮਝਦਾ ਸੀ ਨਾ, ਉਹਨੇ ਕੀ ਕੀਤਾ, ਤੁਰਨ ਲੱਗਿਆ ਫਤਿਹ ਬੁਲਾ ਕੇ ਹੱਥ ਜੋੜ ਕੇ ਤੇ ਇੰਨਾ ਜੱਫਾ ਪਾਇਆ ਵੀ ਕਿੰਨੇ ਚਿਰ ਉਹ ਜੱਫਾ ਹੀ ਪਾ ਛੱਡਿਆ ਮੈਨੂੰ। ਵੈਰਾਗ 'ਚ ਵੀ ਆ, ਰੋਇਆ ਵੀ ਉਹ। ਦੇਖੋ ਪਿਆਰ ਸੱਚੇ ਪਾਤਸ਼ਾਹ ਹਰ ਇੱਕ ਦੇ ਹਿਰਦੇ ਵਿੱਚ ਹੀ ਪਿਆਰ ਵਸਦਾ। ਤੇ ਚਲੋ ਉੱਥੋਂ ਅਸੀਂ ਬਹੁਤਾ ਨਹੀਂ ਬੋਲੇ, ਜਦ ਉਹਨੇ ਫਿਰ ਸਾਨੂੰ ਅਸੀਂ ਤੁਰ ਪਏ ਹਾਂ। ਜਦੋਂ ਤੁਰੇ ਹਾਂ ਨਾ, ਤੇ ਜਿਸ ਗੁਰਮੁਖ ਨੇ ਦਾਸ ਨੂੰ ਖੜਿਆ ਸੀ ਉਹ ਆਂਦਾ ਭਾਜੀ ਇਹ 'ਤੇ ਯਕੀਨ ਨਾ ਕਰਿਓ, ਇਹ ਤੁਹਾਨੂੰ ਨਹੀਂ ਪਤਾ ਰੋਂਦਾ, ਇਹ ਪਖੰਡ ਕਰਦਾ ਜੀ। ਚਲੋ ਖੈਰ ਉਹਨਾਂ ਦੇ ਆਪਣੇ ਆਪਣੇ ਮਨ ਦੇ ਭਾਵ। ਤੇ ਦਾਸ ਨੇ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵੇਟ ਕਰੋ। ਚਲੋ ਉਹ ਉਹਨਾਂ ਦੇ ਮਨ 'ਚ ਯਕੀਨ ਨਹੀਂ ਆਇਆ ਵੀ ਇਹ ਠੀਕ ਹੋ ਜੂ, ਪਰ ਦਾਸ ਨੂੰ ਯਕੀਨ ਆ ਗਿਆ ਸੀ, ਆ ਗਿਆ ਸੀ ਯਕੀਨ ਵੀ ਇਹ ਜਿਸ ਤਰੀਕੇ ਨਾਲ ਕਹਿ ਰਹੇ ਜ਼ਰੂਰ ਮਹਾਰਾਜ ਦੀ ਕੋਈ ਕਿਰਪਾ ਇਹਨਾਂ ਦੇ ਮਨ 'ਚ ਪਈ ਆ ਮਿਹਰ। ਤੇ ਉਹ ਫਿਰ ਅਸੀਂ ਆਪਣੇ ਘਰ ਨੂੰ ਆ ਗਏ। ਸ਼ੁੱਕਰਵਾਰ ਦੀ ਸ਼ਾਮ ਸੀ ਤੇ ਸ਼ਨੀਵਾਰ ਸ਼ਾਮ ਨੂੰ ਨਾ ਦਾਸ ਨੂੰ ਫੋਨ ਆ ਗਿਆ, ਜਿਨ੍ਹਾਂ ਨੇ ਦਾਸ ਨੂੰ ਖੜਿਆ ਸੀ ਆਪਣੇ ਭਰਾ ਦੇ ਡਰੋਂ ਵੀ ਗੋਲੀ ਮਾਰ ਦੇਣੀ ਹੈ। ਸੋ ਵੇਖੋ ਕੀ ਕਲਾ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਨੇ ਵਰਤਾਈ। ਕਈ ਸ਼ੁੱਕ- ਸ਼ਨੀਵਾਰ ਹੀ ਸ਼ਾਮ ਨੂੰ ਦਾਸ ਨੂੰ ਫੋਨ ਆ ਗਿਆ ਉਹਨਾਂ ਦਾ ਵੀ ਭਾਜੀ ਮੇਰੇ ਭਰਾ ਨੇ ਜੋ ਕਹਿੰਦਾ ਸੀ ਐਤਵਾਰ ਮਕਾਨ ਖਾਲੀ ਕਰ ਜਾਣਾ, ਬਈ ਮਕਾਨ ਸ਼ਨੀਵਾਰ ਹੀ ਖਾਲੀ ਕਰਕੇ ਚੱਲ ਗਿਆ, ਸਾਰਾ ਹੀ ਮਕਾਨ ਖਾਲੀ ਕਰਕੇ ਚੱਲ ਗਿਆ। ਸੋ ਫੇਰ ਉਹੋ ਹੀ ਗੱਲ, ਉਹੋ ਹੀ ਬਾਤ, ਉਹੋ ਹੀ ਵਿਚਾਰ, ਬਈ ਸੱਚੇ ਪਾਤਸ਼ਾਹ ਨੇ ਇਹੋ ਕਿਹਾ ਵੀ ਜੇ ਤੇਰੇ ਕੋਲੋਂ ਕੋਈ ਭਲਾ ਹੁੰਦਾ ਹੋਵੇ ਤੇ ਕਰ ਲਵੀਂ, ਬੁਰਾ ਨਾ ਕਰੀਂ, ਜੇ ਜੁੜਦਾ ਹੋਵੇ ਤੇ ਜੋੜ ਲਵੀਂ, ਪਰ ਤੋੜੀਂ ਨਾ ਕਿਸੇ ਨੂੰ। ਸੱਚੇ ਪਾਤਸ਼ਾਹ ਨੇ ਇਹ ਵੀ ਬਖਸ਼ਿਸ਼ ਭਰੀ, ਮਿਹਰ ਭਰੀ, ਆਪਣੀ ਰਹਿਮਤ ਭਰੀ ਇਹ ਸੱਚੇ ਪਾਤਸ਼ਾਹ ਨੇ ਇਹ ਸੇਵਾ ਲਈ। ਤੇ ਦਾਸ ਨੂੰ ਉਹਨਾਂ ਨੂੰ ਤਾਂ ਜੋ ਖੁਸ਼ੀ ਹੋਣੀ ਸੀ ਪਰਿਵਾਰਾਂ ਨੂੰ ਹੋਈ, ਪਰ ਦਾਸ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ।
ਸੱਚੇ ਪਾਤਸ਼ਾਹ ਸ਼ੁਕਰ ਹੈ ਤੇਰਾ, ਅਸੀਂ ਵੀ ਅਸੀਂ ਵੀ ਬੇਸਮਝ ਲੋਕ, ਮੂਰਖ ਲੋਕ, ਅਣਜਾਣ ਲੋਕ, ਪਤਾ ਨਹੀਂ ਕਿੰਨੇ ਕਿੰਨੇ ਪਾਪਾਂ ਦੇ ਭਰੇ ਆ। ਸੱਚੇ ਪਾਤਸ਼ਾਹ, ਇਹ ਤੂੰ ਸੇਵਾ ਆਪ ਕਿਰਪਾ ਕਰਕੇ ਲਈ ਹੈ। ਮਹਾਰਾਜ, ਇਹ ਤੇਰੀ ਹੀ ਕਿਰਪਾ ਹੈ। ਤੂੰ ਸਾਨੂੰ ਹੁਕਮ ਲਾਇਆ ਹੈ ਕਿ ਜਿੱਥੇ ਵੀ ਸਮਾਂ ਮਿਲੇ ਜੋੜ ਦਵੀਂ ਭਈ, ਤੋੜੀ ਨਾ ਕਿਸੇ ਨੂੰ, ਤੋੜੀ ਨਾ ਕਿਸੇ ਨੂੰ, ਤੋੜੀ ਨਾ ਕਿਸੇ ਨੂੰ। ਸੋ ਸੱਚੇ ਪਾਤਸ਼ਾਹ ਨੇ ਮਹਾਨ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਤੇ ਆਪ ਹੀ ਦਾਸ ਕੋਲ ਸੇਵਾ ਲਈ। ਪਾਤਸ਼ਾਹ ਰਹਿਮਤ ਕਰਨ, ਦਇਆ ਕਰਨ, ਕਿਰਪਾ ਕਰਨ ਕਿ ਇਸੇ ਤਰੀਕੇ ਦੇ ਨਾਲ ਹੀ ਆਪ ਜੀ ਜੋ ਰੱਬ ਵਰਗੀਆਂ ਸੰਗਤਾਂ ਜੀ ਉਹਨਾਂ ਦੇ ਦਰਸ਼ਨ ਦਿਦਾਰੇ ਇਸ ਤਰ੍ਹਾਂ ਹੀ ਹਫ਼ਤੇ ਦਹੀਂ ਦਿਨੀ ਹੁੰਦੇ ਰਹਿੰਦੇ, ਹੁੰਦੇ ਰਹਿਣ ਸੱਚੇ ਪਾਤਸ਼ਾਹ, ਤੇ ਆਪਣੀ ਸੱਚੇ ਪਾਤਸ਼ਾਹ ਕਿਰਪਾ ਲੈਂਦੇ ਰਹਿਣ। ਜਿੰਨਾ ਚਿਰ ਸੰਸਾਰ ਤੇ ਰਹਿੰਦੇ ਸੱਚੇ ਪਾਤਸ਼ਾਹ, ਇਹ ਆਪਣੀ ਦਇਆ ਕਿਰਪਾ ਦੇ ਸੱਚੇ ਪਾਤਸ਼ਾਹ ਸਾਡੇ ਕੋਲ ਸੇਵਾ ਲੈਂਦੇ ਰਹਿਣ। ਭੁੱਲਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।